ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸਾਡੇ ਜਾਂ ਭੂਤਕਾਲ ਦੀਆਂ ਯਾਦਾਂ ਆਉਂਦੀਆਂ ਹਨ ਜਾਂ ਭਵਿੱਖ ਦੀ ਚਿੰਤਾ ਹੈ। ਜਿਉਂਦੇ ਜੀ ਮੁਕਤ ਹੋਣਾ ਹੈ। ਮੁਕਤੀ ਕੀ ਹੈ? ਮੁਕਤੀ ਹੈ ਚਿੰਤਾ ਮੁਕਤ ਹੋਣਾ। ਛੇ ਤਰ੍ਹਾਂ ਦੀ ਚਿੰਤਾ ਹੈ। ਜਨਮ ਮਰਨ ਦੀ ਚਿੰਤਾ, ਦੁੱਖ, ਲਾਭ ਹਾਨੀ ਦਾ, ਸਵਰਗ ਨਰਕ ਦਾ। ਦੋ ਦੋ ਚੀਜ਼ਾਂ ਪਰਮੇਸ਼ਰ ਨੇ ਬਣਾਈਆਂ ਹਨ। ਅੱਛਾ, ਪਰਮੇਸ਼ਰ ਵੀ ਦੂਜਾ ਹੈ? ਹਾਂ, ਦੂਜੀ ਉਹਨੇ ਮਾਇਆ ਪਾਤੀ। ਜੋ ਅਸੀਂ ਅੱਖਾਂ ਨਾਲ ਵੇਖ ਰਹੇ ਹਾਂ, ਇਹ ਉਹਦੀ ਸਾਰੀ ਮਾਇਆ ਹੈ। ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਅਸੀਂ ਸਾਰਿਆਂ 'ਚ ਹਾਜ਼ਰ ਹਜ਼ੂਰ ਸਮਝਦੇ ਹਾਂ, ਆਪਣੇ 'ਚ ਨਹੀਂ। ਇੱਥੋਂ ਮਾਰ ਖਾ ਗਏ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪ੍ਰਕਾਸ਼ ਹੋਇਆ, ਅੱਜ ਵਾਂਗੂ ਮੱਕੀ ਦੇ ਦਾਣੇ ਵਾਂਗੂ ਭੁੱਜ ਰਹੇ ਸੀ ਸੰਸਾਰ। ਇਹ ਜੱਗ ਨੂੰ ਤਾਰਿਆ। ਸੋ ਭਾਸ਼ਾ ਵੀ ਹੋਰ ਬਣਾਉਣੀ ਪਈ ਗੁਰਬਾਣੀ ਦੀ। ਇਹ ਚਰਨ, ਚਰਨ ਅਸੀਂ ਪੈਰਾਂ ਨੂੰ ਸਮਝ ਲਿਆ। ਇਹ ਨੇਤਰ ਮੇਰਾ, ਇਹ ਨੇਤਰ ਬਾਹਰਲੀ ਅੱਖ ਨੂੰ ਅਸੀਂ ਸਮਝ ਲਿਆ, ਅੰਦਰਲੀ ਅੱਖ ਸੀ। ਇਹ ਕੰਨਾਂ ਨੂੰ ਵੀ ਅਸੀਂ ਬਾਹਰਲੇ ਸਮਝ ਲਿਆ। ਸਰਵਣ ਕਰਨਾ ਸੀ, ਸਮਝਣਾ ਸੀ, ਪਰਮੇਸ਼ਰ ਦੀ ਰਮਜ ਸਮਝਣੀ ਸੀ। ਸੋ ਧੂੰਆਂ ਕੀ ਹੈ? ਸੋ ਮਨ ਕੀ ਹੈ? ਇਹ ਦਿਮਾਗ ਕੀ ਹੈ? ਮਾਈਂਡ ਕੀ ਹੈ? ਅੱਛਾ, ਜੇ ਬਿਜਲੀ ਆਏਗੀ ਤਾਂ ਪੱਖਾ ਚੱਲੇਗਾ। ਇਹ ਪੁਰਜਾ ਰੂਪ ਹੈ ਸਰੀਰ, ਇਹ ਵੀ ਮਾਇਆ ਹੈ।
ਸੋ ਧੂੰਆਂ ਕੀ ਹੈ? ਧੂੰਆਂ ਮਨ ਹੈ। ਅੱਛਾ, ਬਾਅਦ ਵਿੱਚ ਲੱਕੜਾਂ ਨੇ ਸੜ ਕੇ ਕੋਲਾ ਹੋ ਜਾਣਾ ਹੈ। ਕਿੱਧਰ ਗਈਆਂ ਲੱਕੜਾਂ, ਕਿੱਧਰ ਗਿਆ ਬਾਲਣ? ਸੋ ਇਹ ਮਨ ਹੈ। ਦਿਮਾਗ ਹੋਰ ਹੈ, ਮਾਈਂਡ ਹੋਰ ਹੈ। ਆਤਮਾ ਸਮਝੇਗੀ ਕੋਈ ਵੀ ਗੱਲ ਹੈ। ਆਤਮਾ ਜੇ ਬਿਜਲੀ ਨਹੀਂ ਆਈ, ਪੱਖਾ ਕਿਵੇਂ ਚੱਲੇਗਾ? ਨਹੀਂ ਚੱਲਣਾ। ਸੇ ਮਨ ਤਰੰਗ ਰੂਪ ਹੈ, ਇਹ ਵਾਈਬ੍ਰੇਸ਼ਨ ਹੈ, ਇਹ ਹਵਾ ਹੈ। ਇਹਦੇ ਦੋ ਰੂਪ ਹਨ, ਨੈਗੇਟਿਵ, ਪੋਜ਼ਿਟਿਵ, ਚੜ੍ਹਦੀ ਕਲਾ, ਢਹਿੰਦੀ ਕਲਾ। ਫਿਰ ਚਾਰ ਵੱਡੇ ਦਫ਼ਤਰ ਹਨ, ਮਤ, ਬੁੱਧ, ਚਿੱਤ, ਹੰਕਾਰ। ਫਿਰ ਨੌ ਦਫ਼ਤਰ ਹਨ ਅੱਗੇ, ਫਿਰ ਵੱਡੇ। ਕਈ ਦਿਸ਼ਾ 'ਚ ਜਾਂਦਾ ਹੈ ਮਨ। ਸੋ ਕਦੀ ਉੱਪਰ ਹੁੰਦਾ ਹੈ, ਖੁਸ਼ ਹੁੰਦਾ ਹੈ, ਕਦੀ ਨੀਚੇ ਗਿਰਦਾ ਹੈ, ਕੰਗਾਲ ਬਣਦਾ ਹੈ, ਗਰੀਬ ਬਣਦਾ ਹੈ। ਸੋ ਮਨ ਨੀਵਾਂ, ਮਤ ਉੱਚੀ ਕਰਨੀ ਪਏਗੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ। ਦੇਹ ਸਰੀਰ ਇਹ ਗੁਰੂ ਨਹੀਂ ਹੋ ਸਕਦਾ, ਸ਼ਬਦ ਗੁਰੂ ਹੈ। ਸੋ ਸ਼ਬਦਾਂ ਦਾ ਹਥਿਆਰ ਸਭ ਤੋਂ ਵੱਡਾ ਹੈ, ਇਹਦੇ ਅੱਗੇ ਕਿਸੇ ਦੀ ਪੇਸ਼ ਨਹੀਂ ਜਾਣੀ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਰੇ ਸੰਸਾਰ 'ਚ ਸ਼ਾਂਤੀ ਲਿਆ ਸਕਦੇ ਹਨ। ਖੱਤਰੀ, ਬ੍ਰਾਹਮਣ, ਸੂਦ, ਵੈਸ਼ ਸਾਰੇ ਸੰਸਾਰ ਨੂੰ ਸਾਂਝਾ ਉਪਦੇਸ਼ ਗੁਰਬਾਣੀ ਦੇ ਰਹੀ ਹੈ। ਇੱਕ ਬਾਣੀ ਹੈ, ਇੱਕ ਗੁਰਬਾਣੀ ਹੈ। ਸੋ ਜੁਗਾਂ ਜੁਗੰਤਰ ਤੋਂ ਭਗਤ ਆ ਰਹੇ ਹਨ, ਭਗਤਾਂ ਦੀ ਚਾਲ ਨਿਰਾਲੀ ਹੈ। ਸੋ ਪੂਰੇ ਦਾ ਲੜ ਫੜਨਾ ਪਏਗਾ। ਇੱਕ ਬ੍ਰਹਮ ਹੈ, ਇੱਕ ਪੂਰਨ ਬ੍ਰਹਮ ਹੈ। ਇਹ ਪਾਣੀ ਦੀ ਬੂੰਦ ਸਮੁੰਦਰ ਨਹੀਂ ਕਹਾ ਸਕਦੀ। ਅੱਛਾ, ਸਮੁੰਦਰ 'ਚ ਮਿਲ ਕੇ ਸਮੁੰਦਰ ਦਾ ਰੂਪ ਹੋ ਜਾਏਗੀ। ਇਹ ਚਾਰ ਤੱਤਾਂ ਦਾ ਸਰੀਰ ਬਣਿਆ ਹੈ, ਹੋ ਸਕਦਾ ਛੇਵਾਂ ਤੱਤ ਖੋਜ 'ਚ ਆ ਜੇ। ਇਹ ਪਾਣੀ, ਹਵਾ, ਮਿੱਟੀ, ਧਰਤੀ, ਆਕਾਸ਼, ਆਕਾਸ਼ ਸਾਡਾ ਮਨ ਰੂਪ ਹੈ। ਸੋ ਇਹ ਭਾਸ਼ਾ ਬਦਲਣੀ ਪਈ। ਇਹ ਨੇਤਰ ਨੇਤਰ ਬਾਹਰਲੀ ਅੱਖ ਨਹੀਂ ਹੈ, ਅੰਦਰਲੀ ਅੱਖ ਹੈ। ਸੋ ਇਹ ਬਿਜਲੀ ਆਏਗੀ, ਜੋਤ ਆਈ ਹੋਈ ਹੈ, ਉਹਦੀ ਵੇਖਣ ਵਾਲੀਆਂ ਅੱਖਾਂ ਚਾਹੀਦੀਆਂ। ਅੰਦਰ ਹੀ ਆਇਆ ਹੋਇਆ ਸੀ, ਸਾਰੀਆਂ ਜ਼ੀਰੋਆਂ ਹਾਂ। ਉਹ ਸਾਡਾ ਪਤੀ ਹੈ, ਖਸਮ ਹੈ, ਸੱਚ ਰੂਪ ਹੈ। ਉਹ ਨਿਰਵੈਰ ਹੈ, ਨਿਰਭਉ ਹੈ, ਆਪਣੇ ਆਪ 'ਚ ਸਪੂਰਨ ਹੈ, ਆਪਣੇ ਆਪ ਚੱਲ ਰਿਹਾ ਹੈ, ਕਿਸੇ ਤੋਂ ਸਲਾਹ ਨਹੀਂ ਲੈਂਦਾ। ਸੋ ਬੱਚੇ ਦਾ ਚਿਹਰਾ ਕਿਉਂ ਪਿਆਰਾ ਲੱਗਦਾ ਹੈ? ਉਹਦੇ 'ਚ ਵੈਰ ਭਾਵਨਾ ਨਹੀਂ, ਮੇਰ ਤੇਰ ਨਹੀਂ। ਇਹ ਮੇਰ ਤੇਰ ਛੱਡ ਕੇ, ਹੰਕਾਰ ਛੱਡ ਕੇ, ਇਹ ਖੰਡੇ ਧਾਰ ਹੈ, ਵਿਵਰਜਿਤ ਰਸਤਾ, ਬਿਰਲੇ ਇਹਦੇ ਤੇ ਟੁਰਦੇ ਹਨ। ਸੋ ਪੂਰੇ ਦਾ ਲੜ ਫੜਨਾ ਪਏਗਾ। ਇਹ ਕਿਰਾਏ ਦਾ ਸਮਾਨ, ਕਿਰਾਏ ਤੇ ਰਹਿੰਦੇ ਸੀ ਅਸੀਂ, ਜਿਹੜਾ ਘਰ ਮਿਲਿਆ ਹੈ, ਨਹੀਂ, ਅਸੀਂ ਮਾਲਕ ਬਣ ਕੇ ਬਹਿ ਗਏ। ਜੇ ਵਰਤਾਵਾ ਮਾਲਕ ਹੈ, ਤੇਰ ਮੇਰ ਕਰਦਾ ਹੈ, ਨਹੀਂ ਗੱਲ ਬਣਨੀ। ਸੋ ਭਗਤ ਕੀ ਕਰਦੇ ਹਨ? ਉਹ ਸਮ ਵੇਖਦੇ ਹਨ। ਸਵਰਗ ਕੀ ਹੈ? ਸਵਰਗ ਹੈ ਸੁੱਖ। ਨਰਕ ਕੀ ਹੈ? ਦੁੱਖ ਹੈ। ਦੁੱਖਾਂ ਦਾ ਇਲਾਜ ਕਰਨਾ ਪਏਗਾ। ਜੇ ਸੂਰ ਨੂੰ ਕਹੇ ਜੇ ਅੱਜ ਸਵਰਗ 'ਚ ਜਾਣਾ, ਸੱਚਖੰਡ ਜਾਣਾ, ਉਹ ਆਂਦਾ ਗੰਦਗੀ ਹੈਗੀ। ਸੋ ਸਾਡੀਆਂ ਕਈ ਬਿਰਤੀਆਂ ਬਣਦੀਆਂ ਹਨ। ਕਦੀ ਕੁੱਕਰ ਬਿਰਤੀ ਬਣਦੀ ਹੈ, ਅਸੀਂ ਖੁਸ਼ਬੂ ਲੈਂਦੇ ਹਾਂ, ਕੀ ਬਣਿਆ ਹੈ। ਸੋ ਇਹ ਮਨ ਦੀਆਂ ਮਰਜ਼ੀਆਂ ਛੱਡਣੀਆਂ ਪੈਣਗੀਆਂ, ਤਾਂ ਹੀ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਇਹ ਇਹ ਕਿਰਾਏ ਦਾ ਸਮਾਨ ਸੀ, ਅਸੀਂ ਮਾਲਕ ਬਣ ਕੇ ਬਹਿ ਗਏ। ਇਹ ਮੂਰਤ, ਸੋ ਬਾਹਰ ਅਸੀਂ ਮੂਰਤਾਂ ਬਣਾ ਲੱਗ ਪਏ, ਨਹੀਂ, ਸੱਚੀ ਮੂਰਤ ਦੀ ਭਗਤੀ ਕਰਨੀ ਸੀ। ਸੋ ਜਾਪ ਕਰਨਾ, ਜਪ ਕਰਨਾ ਹੋਰ ਗੱਲ ਹੈ, ਗਿਆਨ ਲੈਣਾ ਹੋਰ ਗੱਲ ਹੈ। ਗਿਆਨ ਕੀ ਹੈ? ਗਿਆਨ ਹੈ ਨਾਮ। ਫਿਰ ਅੱਗੇ ਧਿਆਨ ਨਾਲ ਕੀਤਾ ਹੋਇਆ ਕੰਮ, ਉਹਦੇ 'ਚ ਫਤਿਹ ਹੋਏਗੀ।
ਸੋ ਇੱਕ ਇੱਕ ਮਿੰਟ ਸਕਿੰਟ ਕਰਕੇ ਫੂਟੇ ਹੋਏ ਘੜੇ ਚੋਂ ਪਾਣੀ ਸਿੰਮ ਰਿਹਾ ਹੈ। ਜੋ ਅੱਖਾਂ ਨਾਲ ਵੇਖਦੇ ਹਾਂ ਘਟੰਤ ਹੈ, ਸਭ ਕੁਝ ਘਟ ਰਿਹਾ ਹੈ, ਪਰ ਪਰਮੇਸ਼ਰ ਬੇਅੰਤ ਹੈ, ਉਹਦੀ ਲੀਲਾ ਨਿਆਰੀ ਹੈ। ਉਹ ਚੁਰਾਸੀ, ਪੰਜਾਸੀ, ਛਿਆਸੀ ਲੱਖ ਜੂਨ ਬਣਾ ਕੇ ਵਿੱਚ ਬੈਠਾ ਹੈ। ਸੋ ਸਾਰਿਆਂ ਨੂੰ ਚਲਾਉਣ ਵਾਲਾ ਹੈ ਜੀ। ਇਉਂ ਕਹੈ ਨਾਨਕ ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ। ਸੋ ਆਪਣੀ ਤਾਕਤ ਨੂੰ ਸਮਝਣਾ ਪਏਗਾ। ਅਸੀਂ ਸਾਰੀਆਂ ਇਸਤਰੀਆਂ ਹਾਂ, ਉਹ ਸਾਡਾ ਮਾਲਕ ਹੈ, ਅਸੀਂ ਜ਼ੀਰੋ ਹਾਂ। ਜਦੋਂ ਹੋਰ ਕੋਈ ਸ਼ਬਦ ਨਹੀਂ ਲੱਗਣਾ, ਸਾਡੀ ਕਦਰ ਨਹੀਂ ਹੋਣੀ। ਇਹ ਦੋ ਰੁਪਏ ਦਾ ਪਿੰਨ ਨਾ ਸਮਝ, ਅਰਬਾਂ ਖਰਬਾਂ ਦਾ ਚੈੱਕ ਭਰ ਸਕਦਾ ਹੈ। ਗਰੀਬ ਕੌਣ ਹੈ? ਜਿਹਦੀ ਸੋਚ ਗਰੀਬ ਹੈ, ਉਹ ਗਰੀਬ ਹੈ। ਨਿਰਧਨ ਸਰਧਨ ਦੋਨੋਂ ਭਾਈ ਹਨ, ਭਗਤ ਕਬੀਰ ਜੀ ਕਹਿੰਦੇ ਹਨ। ਸੋ ਉਹਦਾ ਖੇਲ ਨਿਆਰਾ ਹੈ ਜੀ, ਵਿਰਲੇ ਨੂੰ ਸਮਝ ਆਉਂਦਾ ਹੈ। ਇਹ ਪਰਮੇਸ਼ਰ ਦੀ ਰਮਜ ਸਮਝਣੀ ਪਏਗੀ ਜੀ। ਤੂੰ ਉਹਦਾ ਰੂਪ ਹੀ ਹੈ, ਜਿਵੇਂ ਖੰਡ ਹੈ, ਖੰਡ 'ਚ ਮਿੱਠਾ ਕਿਵੇਂ ਪਤਾ ਲੱਗੇਗਾ? ਅੰਦਰਲੀ ਨੇਤਰ ਵੇਖਣਗੇ। ਇਹ ਪੁਲਿਸ ਵਾਲਾ ਦੂਰੋਂ ਦੇਖ ਲਿਆ, ਇਹਨੇ ਰਸਤਾ ਬਦਲ ਲਿਆ, ਜਿਹੜਾ ਗੱਡੀ ਤੇ ਆ ਰਿਹਾ ਸੀ, ਮੋਟਰਸਾਈਕਲ ਤੇ ਆ ਰਿਹਾ ਸੀ, ਅੰਦਰਲੀ ਅੱਖ ਵੇਖੇਗੀ। ਸੋ ਜੇ ਵੈਦ ਵੇਖ ਰਿਹਾ, ਧੜਕਣ ਵੇਖ ਰਿਹਾ ਹੱਥ ਨਾਲ, ਉਹ ਅੰਦਰਲੀ ਅੱਖਾਂ ਵੇਖਣਗੀਆਂ। ਸਾਰਾ ਖੇਲ ਅੰਦਰਲੇ ਨੇਤਰ ਦਾ ਹੈ, ਦਿਵ ਦ੍ਰਿਸ਼ਟੀ ਖੋਲ੍ਹਣੀ ਪਏਗੀ ਜੀ। ਆਤਮਾ 'ਚ ਪਰਮਾਤਮਾ ਹੈ ਜੀ, ਆਤਮਾ ਮਰਦੀ ਨਹੀਂ, ਅਮਰ ਹੈ। ਇਹ ਸਰੀਰ ਦੀ ਹੋਰ ਖੁਰਾਕ ਹੈ, ਸੋ ਇਹਦੇ ਰੋਗ ਵੀ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਹੋਰ ਹਨ। ਅਸੀਂ ਮਾਨਸਿਕ ਵਿਕਾਸ ਇੱਕ ਥਾਂ ਤੇ ਰੁਕ ਗਏ, ਠੀਕ ਹੈ, ਹਜ਼ਾਰਾਂ ਵਾਰੀ ਸਾਡੇ ਕੰਨਾਂ 'ਚ ਝੂਠ ਪਾਇਆ ਗਿਆ, ਸਾਨੂੰ ਸੱਚ ਪ੍ਰਤੀਤ ਹੋਣ ਲੱਗ ਪਿਆ। ਬਿਨ ਪਾਣੀ ਤੋਂ ਡੁੱਬ ਰਹੇ ਹਾਂ ਜੀ, ਖੁੱਡ ਕੁੱਟਿਆਂ ਸੱਪ ਨਹੀਂ ਮਰਨਾ ਜੀ। ਸੱਚ ਦਾ ਲੜ ਫੜਨਾ ਪਏਗਾ, ਸੱਚ ਦੇ ਜਹਾਜ਼ ਤੇ ਚੜ੍ਹਨਾ ਪਏਗਾ, ਫਿਰ ਤੇਰੀ ਸਦਾ ਜੈ ਜੈਕਾਰ ਹੋਏਗੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ ਜੀ। ਮਨ ਮੰਦਰ ਹੀ ਹੈ। ਧੰਨਾ ਭਗਤ ਜੀ ਨੇ ਕਹਿੰਦੇ ਪੱਥਰ ਦੀ ਪੂਜਾ ਕੀਤੀ, ਨਹੀਂ, ਪੱਥਰ ਦਾ ਵਿਰੋਧ ਕੀਤਾ। ਸੋ ਨਾਮਾ ਜੀ, ਨਾਮਦੇਵ ਜੀ, ਉਹ ਤਾਂ ਮੰਦਰ 'ਚ ਕਹਿੰਦੇ ਜੇ ਕੋਈ ਆ ਗਿਆ ਸ਼ੂਦਰ, ਸਜ਼ਾਏ ਮੌਤ ਸੀ। ਮਨ ਮੰਦਰ ਦੀ ਉਹਨਾਂ ਨੇ ਗੱਲ ਕੀਤੀ। ਮਨ 'ਚ ਹੀ ਹਨ ਰਤਨ ਜਵਾਹਰ ਮਾਣਿਕ, ਸਭ ਕੁਛ ਮਨ 'ਚ ਹੀ ਹੈ। ਇਹੀ ਤੀਰਥ ਹੈ, ਇਹੀ ਸਾਡੀ ਤਾਕਤ ਹੈ। ਖੋਜਣਾ ਪਏਗਾ, ਹਰ ਰੋਜ਼ ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ ਜੀ।
ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਅੰਦਰਲੀਆਂ ਅੱਖਾਂ ਨਾਲ ਵੇਖਣਾ ਪਏਗਾ, ਅੰਦਰਲੀਆਂ ਕੰਨਾਂ ਨਾਲ ਨਿਰੰਕਾਰ ਦਿਸੇਗਾ। ਇਹ ਸਰਵਣ ਹੋ ਮੇਰਹ, ਸਾਚਾ ਸੁਣਨੇ ਨਾਉ ਪਠਾਏ, ਸਾਚਾ ਸੁਣਨੇ ਨਾਉ ਪਠਾਏ, ਸਰੀਰ ਲਾਏ ਸੁਣੋ ਸਤ ਬਾਣੀ, ਜੇ ਸੁਣੀ ਮਨ ਤਨ ਹਰਿਆ ਹੋਆ, ਰਸਨਾ ਰਸ ਸਮਾਣੀ, ਸੱਚ ਅਲੰਖ ਵਡਾਣੀ, ਤਾਂ ਕੀ ਗਤ ਕਹੀ ਨਾ ਜਾਏ। ਕਹਿ ਨਾਨਕ ਅੰਮ੍ਰਿਤ ਨਾਮ ਸੁਣੋ, ਪਵਿੱਤਰ ਹੋਆ, ਸਾਚੈ ਸੁਣਨੇ ਨਾਉ ਪਠਾਏ। ਸੋ ਆਖਰੀ ਔਰ ਪਹਿਲਾ ਮੌਕਾ ਮਿਲਿਆ ਹੈ ਜੀਵਨ, ਜਾਗਣਾ ਪਏਗਾ। ਜੋ ਬੇਈਮਾਨ ਹੈ, ਜੋ ਆਲਸੀ ਹੈ, ਉਹ ਨਹੀਂ ਜਾਗੇਗਾ। ਜੋ ਗੁਰਮੁਖ ਹੈ, ਅੱਧੀ ਆਵਾਜ਼ ਨਾਲ ਉੱਠ ਕੇ ਭੱਜੇਗਾ, ਜਾਗੇਗਾ ਜੀ। ਸੋ ਪੂਰੇ ਦਾ ਲੜ ਫੜਨਾ ਪਏਗਾ। ਅੰਦਰ ਹੀ ਹੈ ਸਾਰੇ ਭੰਡਾਰੇ, ਖੋਜਣਾ ਪਏਗਾ, ਹਰ ਰੋਜ਼ ਖੋਜਣਾ ਪਏਗਾ, ਫਿਰ ਤੂੰ ਪਰੇਸ਼ਾਨ ਨਾ ਹੋਏਗਾ। ਜੋ ਛੇ ਤਰ੍ਹਾਂ ਦੀ ਚਿੰਤਾ ਛੱਡਣੀ ਪਏਗੀ, ਇਹੀ ਮੁਕਤੀ ਹੈ। ਜੋ ਚਿੰਤਾ ਤੋਂ ਮੁਕਤ ਹੈ, ਉਹ ਮੁਕਤ ਹੈ। ਸੋ ਚਿੰਤਨ ਕਰਨਾ ਪਏਗਾ ਜੀ, ਗੁਰਬਾਣੀ ਪੜ੍ਹਨੀ ਪਏਗੀ, ਵਿਚਾਰਨੀ ਪਏਗੀ, ਸਮਝਣੀ ਪਏਗੀ, ਪਰਮੇਸ਼ਰ ਦੀ ਰਮਜ ਸਮਝਣੀ ਪਏਗੀ। ਉਹ ਵਿਆਪਕ ਹੈ, ਅੰਦਰ ਆਇਆ ਹੋਇਆ ਹੈ, ਅੰਦਰਲੀਆਂ ਅੱਖਾਂ ਨਾਲ ਵੇਖਣਾ ਪਏਗਾ। ਸੂਖਮ ਸਥੂਲ ਸਰੀਰ ਹੈ, ਇੱਕ ਅਸਥੂਲ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਦੇਖਤ ਫਤਿਹ ਦਾਸ ਤੋਂ ਬਹੁਤ ਹੀ ਗਲਤੀ ਹੋ ਰਹੀ ਹੈ। ਮੂਰਖ ਜਾ ਸੰਗਤ ਗੁਰੂ ਬਖਸ਼ਣਾ ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਛਿਆਲੀ।